Go. ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਗੈਂਗਸਟਰਾਂ ਦੇ ਵਾਰ ਮੁਹਿੰਮ ਦੇ ਤਹਿਤ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਪ੍ਰਾਪਤ ਹੋਈ ਹੈ। ਇਹਦੇ ਵਿੱਚ ਅਸੀਂ ਸਕਸੈਸਫੁਲੀ ਦੋ ਸ਼ੂਟਰ ਭਰਾਵਾਂ ਨੂੰ ਅਰੈਸਟ ਕਰਕੇ ਦੋ ਵਕ ਵਕ ਕੰਟਰੈਕਟ ਕਿਲਿੰਗ ਨੈਟਵਰਕਸ ਦਾ ਪਰਦਾ ਫਾਸ਼ ਕੀਤਾ ਹੈ। ਇਹ ਦੋਨੋਂ ਭਰਾਵਾਂ ਦੇ ਨਾਂ ਹਨ 25 ਸਾਲਾਂ ਦਾ ਵਿਸ਼ਾਲ ਪੁੱਤਰ ਸਤਪਾਲ ਨizamuddin ਬਸਤੀ ਸਦਰ ਫਿਰੋਜ਼ਪੁਰ ਦੇ ਰਹਿਣ ਵਾਲਾ ਅਤੇ ਦੂਜਾ ਜਿਹੜਾ ਕਿ ਇਹਦਾ ਛੋਟਾ ਭਰਾ ਹੈ 23 ਸਾਲਾਂ ਦਾ ਗੋਰਾ ਪੁੱਤਰ ਸਤਪਾਲ ਇਹਦੇ ਵਿੱਚ ਜਿਹੜੀ 18 ਤੇ 19 ਜਨਵਰੀ ਦੀ ਦਰਮਿਆਨੀ ਰਾਤ ਐਕਸਟਰਸ਼ਨ ਤੋਂ ਬਾਅਦ ਫਾਇਰਿੰਗ ਹੋਈ ਸੀ ਕਪੜਾ ਵਪਾਰੀ ਖਟੀਕਾ ਮੋਹੱਲਾ ਦੇ ਰਹਿਣ ਵਾਲੇ ਆਸ਼ੂ ਵਿਜੇਂਦ ਦੇ ਘਰ ਦੇ ਬਾਹਰ ਉਹਦਾ ਜਿਹੜਾ ਸ਼ੂਟਰ ਸੀ ਵਿਸ਼ਾਲ ਉਹਨੂੰ ਅਰੈਸਟ ਕੀਤਾ ਗਿਆ ਹੈ ਵਿਸ਼ਾਲ ਉਹੀ ਅਕਿਊਜ਼ ਹੈ ਜਿਨੇ ਇਹਦੀ ਗੱਡੀ ਤੇ ਵੀ ਪੈਟਰੋਲ ਪਾ ਕੇ ਉਹਨੂੰ ਅਗਲਾਂ ਦੀ ਕੋਸ਼ਿਸ਼ ਕੀਤੀ ਸੀ ਜਿਹੜਾ ਦੂਸਰਾ ਹੈ ਇਹਦਾ ਛੋਟਾ ਭਰਾ ਗੋਰਾ ਗੋਰਾ ਦੋ ਮੁਕਦਮਿਆਂ ਵਿੱਚ ਲੋੜਿੰਦਾ ਸੀ ਚਮਕੌਰ ਸਾਹਿਬ ਅਤੇ ਮਾਛੀਵਾੜਾ ਸਾਹਿਬ ਦੇ 161 168 ਬਟਾ 25 ਮਾਛੀਵਾੜਾ ਸਾਹਿਬ ਅਤੇ 61 ਬਟਾ 25 ਚਮਕੌਰ ਸਾਹਿਬ ਚਮਕੌਰ ਸਾਹਿਬ ਤੇ ਮਾਛੀਵਾੜਾ ਸਾਹਿਬ ਦੇ ਸਾਰੇ ਮੁਕਦਮਿਆਂ ਦੀ ਤਾਰਾਂ ਇਕੱਠੇ ਜੁੜਦੀਆਂ ਨੇ ਯੂਐਸਏ ਦਾ ਰਹਿਣ ਵਾਲਾ ਹੈ ਸਰਬਜੀਤ ਉਰਫ ਸਾਬੀ ਜਿਹਨੂੰ ਲੱਗਿਆ ਕਿ ਉਹਦੀ بیوی ਦਾ ਕੋਈ ਇਲੈਸਟ ਰਿਲੇਸ਼ਨਸ਼ਿਪ ਹੈ ਕਿਸੇ ਇੱਕ ਬੰਦੇ ਨਾਲ ਦੋਹਾਂ ਚੋਂ ਇਹਨੇ ਕੰਟ੍ਰੈਕਟ ਕਿਲਿੰਗ ਐਂ ਸੁਪਾਰੀ ਦਿੱਤੀ ਇਹ ਦੋਨੋਂ ਬੰਦਿਆਂ ਦੇ ਭਰਾਵਾਂ ਦੀ ਜਿਹੜੇ ਕਿ ਮਾਚਿਵਾੜਾ ਸਾਹਿਬ ਅਤੇ ਚਮਕੌਰ ਸਾਹਿਬ ਵਿਖੇ ਰਹਿੰਦੇ ਸਨ ਤੇ ਉਸ ਤੋਂ ਬਾਅਦ ਇਹ ਮੁਕਦਮੇ ਦਰਜ ਹੁੰਦੇ ਨੇ ਤੇ ਹੁਣ ਅਸੀਂ ਇਸ ਜਿਹੜਾ ਪਗੋੜੇ ਸ਼ੂਟਰ ਦੀ ਵੀ ਅਰੈਸਟ ਪਾ ਲਿੱਤੀ ਹੈ ਗੋਰਾ ਇਦੇ ਵਿੱਚ ਮੈਂ ਤੁਹਾਨੂੰ ਸਾਰੇ ਤੁਹਾਡੇ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਨਰਲੀ ਜਿਹੜੇ ਇਹ ਕੰਟ੍ਰੈਕਟ ਕਿਲਿੰਗ ਜਿਹੜੇ ਸੁਪਾਰੀ ਦੇ ਕੇ ਇਹ ਅਪਰਾਧ ਕਰਾਏ ਜਾਂਦੇ ਨੇ ਜਾਂ ਜਿਹੜੇ ਐਕਸਟਰਸ਼ਨ ਕਿਲਿੰਗਸ ਐਕਸਟਰਸ਼ਨ ਫਾਇਰਿੰਗਸ ਹੁੰਦੀਆਂ ਨੇ ਇਹਦੇ ਵਿੱਚ ਜਨਰਲੀ ਅਸੀਂ ਮੋਡਿਊਲ ਤਾਂ ਬਸਟ ਕਰ ਪਾਉਂਦੇ ਹਾਂ ਅ ਮਾਸਟਰ ਮਾਈਂਡ ਜਿਹੜਾ ਕਿ ਇੰਡੀਆ ਵਿੱਚ ਹੈ ਜਾਂ ਕਿਸੇ ਫੋਰਨ ਕੰਟਰੀ ਵਿੱਚ ਬੈਠਾ ਹੁੰਦਾ ਹੈ ਅਸੀਂ ਉਹਨਾਂ ਨੂੰ ਟ੍ਰੇਸ ਕਰ ਪਾਉਂਦੇ ਹਾਂ ਪਰ ਜਿਹੜੇ ਇਹਨਾਂ ਦੇ ਸ਼ੂਟਰ ਹੁੰਦੇ ਨੇ ਇਹਨਾਂ ਨੂੰ ਕਾਬੂ ਕਰਨਾ ਬੜਾ ਔਖਾ ਹੋ ਜਾਂਦਾ ਹੈ ਪੁਲਿਸ ਲਈ ਕਿਉਂਕਿ ਇਹਦੇ ਵੱਖ-ਵੱਖ ਕਾਰਨ ਹਨ ਅ ਪਹਿਲਾਂ ਤਾਂ ਇਹ ਇਹ ਐਪਸ ਇਸਤੇਮਾਲ ਕਰਦੇ ਨੇ ਜਿਹੜੇ ਟ੍ਰੇਸ ਨਹੀਂ ਹੋ ਪਾਂਦੀਆਂ ਜਿਵੇਂ ਕਿ ਟੈਲੀਗ੍ਰਾਮ ਸਿਗਨਲ ਐਪ ਆਦਿ ਜਿਨ੍ਹਾਂ ਤੋਂ ਸਾਨੂੰ ਇਨਫੋਰਮੇਸ਼ਨ ਮੁਹਈਆ ਕਰਾਉਣ ਵਿੱਚ ਥੋੜੀ ਦਿੱਕਤ ਆਂਦੀ ਹੈ ਦੂਜੀ ਗੱਲ ਹੁੰਦੀ ਹੈ ਕਿ ਅੱਜਕੱਲ ਨਵਾਂ ਟ੍ਰੈਂਡ ਚੱਲਿਆ ਹੈ ਕਿ ਇਹ ਉਹ ਵਾਲੇ ਸ਼ੂਟਰ ਉਹ ਵਾਲੇ ਕ੍ਰਿਮੀਨਲਸ ਦਾ ਇਸਤੇਮਾਲ ਕਰਦੇ ਨੇ ਜਿਨ੍ਹਾਂ ਦੀ ਕੋਈ ਪ੍ਰੀਵਿਅਸ ਕ੍ਰਿਮੀਨਲ ਹਿਸਟਰੀ ਨਹੀਂ ਹੁੰਦੀ ਜਿਵੇਂ ਕਿ ਇਹ ਦੋਨੋਂ ਭਰਾ ਵਿਸ਼ਾਲ ਤੇ ਗੋਰਾ ਜਿਨ੍ਹਾਂ ਦੀ ਇਹ ਵਿਸ਼ਾਲ ਦੇ ਇੱਕ ਪਰਚਾ ਤੇ ਗੋਰਾ ਦੇ ਇਹ ਦੋ ਪਰਚੇ ਰੋਪੜ ਤੇ ਖੰਨਾ ਦੇ ਅਲਾਵਾ ਕੋਈ ਵੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਸੀ ਤੀਜਾ ਕਾਰਨ ਹੁੰਦਾ ਹੈ ਕਿ ਕਟਆਉਟਸ ਇਸਤੇਮਾਲ ਕੀਤੇ ਜਾਂਦੇ ਨੇ ਕਟਆਉਟ ਦਾ ਮਤਲਬ ਹੈ ਕਿ ਜੇਕਰ ਦੋ ਜਨ ਨੇ ਜਿਹੜੇ ਪੂਰੇ ਲਿੰਕੇਜ ਦੇ ਨੈਟਵਰਕ ਦੇ ਹਿੱਸੇ ਨੇ ਜਿਨ੍ਹਾਂ ਦੇ ਵਿੱਚ ਸਾਂਝੂ ਸਮਾਨ ਵੈਪਨ ਕਮਿਸ਼ਨ ਆਦਿ ਦਾ ਲੈਣ-ਦੇਣ ਹੁੰਦਾ ਹੈ ਇਹ ਦੋਨੋਂ ਇੱਕ ਦੂਜੇ ਨੂੰ ਨਹੀਂ ਜਾਣਦੇ ਹੁੰਦੇ ਜਿਦੇ ਕਾਰਨ ਸਾਰੀ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਐਂਡ ਫਾਰਵਰਡ ਲਿੰਕੇਜਸ ਖੰਗਾਲਨ ਵਿੱਚ ਸਾਨੂੰ ਦਿੱਕਤ ਆਂਦੀ ਹੈ पर सक्सेसफुली बड़ी ही मेहनत नाल नवी ਮੁਕਦਮੇ ਨਹੀਂ ਨਹੀਂ ਬਲਕਿ ਜਿਹੜੇ ਪੁਰਾਣੇ 2025 ਦੇ ਮੁਕਦਮੇ ਸੀ ਜਿਹੜਾ ਚਮਕੌਰ ਸਾਹਿਬ ਰੋਪੜ ਦਾ ਮੁਕਦਮਾ ਹੈ ਇਹ 5ਵੇਂ ਮਹੀਨੇ 2025 ਦਾ ਹੈ ਤੇ ਜਿਹੜਾ ਮਾਚੀਵਾੜਾ ਸਾਹਿਬ ਦਾ ਹੈ ਇਹ ਜੁਲਾਈ 2025 ਦਾ ਹੈ ਪੁਰਾਣੇ ਮੁਕਦਮੇ ਵਿੱਚ ਵੀ ਜਿਨ੍ਹਾਂ ਦੇ ਵਿੱਚ ਇਹ ਭਗੌੜੇ ਸ਼ੂਟਰ ਸੀ ਉਹਨਾਂ ਨੂੰ ਕੱਢ ਕੇ ਦੁਆਰਾ ਤੋਂ ਡਿਲੀਜੈਂਟਲੀ ਇਨਵੈਸਟੀਗੇਸ਼ਨ ਕਰਕੇ ਖੰਨਾ ਪੁਲਿਸ ਨੇ ਸਕਸੈਸਫੁਲੀ ਇਹ ਦੋਨੋਂ ਸ਼ੂਟਰ ਭਰਾਵਾਂ ਨੂੰ ਕਾਬੂ ਕੀਤਾ ਹੈ ਜਿਹੜਾ ਖੰਨੇ ਦਾ ਆਸ਼ੂ ਵਿਜੈਨ ਮੁਦਈ ਵਾਲੇ ਕੇਸ ਵਿੱਚ ਇਹਨੂੰ 20000 ਕਮਿਸ਼ਨ ਮਿਲਿਆ ਸੀ ਤੇ ਜਿਹੜਾ ਕਿ ਮਾਚੀਵਾੜਾ ਸਾਹਿਬ ਦਾ ਹੈ ਇਹਦੇ ਵਿੱਚ ਟੋਟਲ ਕਮਿਸ਼ਨ 2 ਲੱਖ ਮਿਲਿਆ ਸੀ ਜਿੰਨੂੰ ਕਿ ਇਹਨਾਂ ਨੇ ਬਾਅਦ ਚ ਵੰਡਿਆ ਸਰ ਖੰਨਾ 1990 ਲਈ ਇਹਨਾਂ ਨੂੰ ਕਿਹਨੇ ਹੈਕ ਕੀਤਾ ਕਿਦਾਂ ਇਹਦਾ ਮਲਾਪ ਅ ਜਿਹੜਾ ਖੰਨਾ ਇਨਸੀਡੈਂਟ ਹੈ ਜਿਹਦੇ ਵਿੱਚ ਕਪੜਾ ਵਪਾਰੀ ਮਦਈ ਸਨ ਇਹਦੇ ਵਿੱਚ ਅਸੀਂ ਆਲਰੇਡੀ ਪੰਜ ਅਰੈਸਟਾ ਕਰ ਚੁੱਕੇ ਹਾਂ ਯਾਨੀ ਕਿ ਜਿਹੜਾ ਇਹਨਾਂ ਦਾ ਲੋਕਲ ਨੋਡ ਹੈ ਜਿਨ੍ਹਾਂ ਨੇ ਸਾਰੀ ਇੰਟੈਲ ਪ੍ਰੋਵਾਈਡ ਕੀਤੀ ਰੈਕੀ ਕੀਤੀ ਆਦੀ ਅ ਦੂਸਰਾ ਹੈ ਜਿਹੜਾ ਇਹਨਾਂ ਨੇ ਇਹਨਾਂ ਨੂੰ ਠਹਿਰ ਦਿੱਤੀ ਇਹਨਾਂ ਦੀ ਲੌਜਿਸਟਿਕਸ ਪ੍ਰੋਵਾਈਡਰ ਸੀ ਉਹਨਾਂ ਨੂੰ ਵੀ ਅਰੈਸਟ ਕਰ ਚੁੱਕੇ ਹਾਂ ਤੀਸਰਾ ਹੈ ਕਿ ਜਿਹੜੇ ਇਹਦੇ ਵਿੱਚ ਗੈਂਗਸਟਰ 골ਡੀ ਬਰਾੜ ਦੇ ਵੱਲੋਂ ਫਿਰੋਤੀ ਦੀ ਕਾਲ ਕਰਵਾਈ ਜਿਹਨੂੰ ਉਹਨੇ ਅ ਅੱਗੇ ਅਪਰੋਚ ਕਰਵਾਇਆ ਸੀ ਉਹਦੀ ਵੀ ਅਰੈਸਟ ਹੋ ਗਈ ਹੈ ਇਦੇ ਵਿੱਚ ਜਿਹੜਾ ਵਿੱਕੀ ਵਿਕਰਮ ਉਹ ਵਰ ਵਿੱਕੀ ਟੈਲਾ ਹੈ ਜਿਹੜਾ ਕਿ ਸਸਪੈਕਟਡ ਹੈ ਕਿ ਅਬਸਕੋਂਡਿੰਗ ਅਬਰਾਡ ਹੀ ਹੈ ਇਹਨੇ ਹੀ ਜਿਹੜਾ ਇਹਦੇ ਨਾਲ ਵਾਲਾ ਸ਼ੂਟਰ ਹੈ ਉਹ ਵੀ ਨizamuddin ਬਸਤੀ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਹੈ ਤੇ ਇਹ ਇਹਦਾ ਗਵਾਂਡੀ ਸੀ ਇਹਨੇ ਇਹਨੂੰ ਅਪਰੋਚ ਕੀਤਾ ਕਿ ਇਹ ਮੋਟੀ ਰਕਮ ਮਿਲ ਰਹੀ ਹੈ ਤੇ ਇਹਨਾਂ ਨੇ ਫਿਰ ਉਹ ਫਾਇਰਿੰਗ ਨੂੰ ਅੰਜਾਮ ਦਿੱਤਾ ਸਰ ਰਿਕਵਰੀ ਕੀ ਕੀ ਹੋਈ ਹੈ ਨਾ ਕੋਈ ਜੀ ਅਜੇ ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਪੁਲਿਸ ਰਿਮਾਂਡ ਦੇ ਦੌਰਾਨ ਜੋ ਨਵੀਂ ਗੱਲਾਂ ਸਾਹਮਣੇ ਆਣ ਗਈਆਂ ਉਹ ਤੁਹਾਡੇ ਨਾਲ ਸਾਂਝੀ ਕੀਤੀਆਂ ਜਾਣਗੀਆਂ ਇੱਕ ਨਾਮ ਹੋਰ ਸਾਹਮਣੇ ਆਈ ਹੈ ਜਿਹੜਾ 골ਡੀ ਬਰਾਡ ਆ ਜੀ ਇਹ ਫਿਰੋਜ਼ਪੁਰ ਜਲਾਲਾਬਾਦ ਤੇ ਫਰੀਦਕੋਟ ਦੇ ਏਰੀਆ ਦੇ ਵਿੱਚ ਹੀ ਨੌਜਵਾਨਾਂ ਨੂੰ ਕੰਟੈਕਟਿੰਗ ਕਰ ਰਿਹਾ ਜਿਹੜਾ ਮਹਾਲੀ ਦਾ ਮਰਡਰ ਕੇਸ ਹੋਇਆ ਉਹਦੇ ਵਿੱਚ ਵੀ ਉੱਥੋਂ ਦੇ ਹੀ ਸ਼ੂਟਰ ਫੜੇ ਗਏ ਨੇ ਕੋਈ ਐਦਾਂ ਦੀ ਗੱਲ ਸਾਹਮਣੇ ਆਈ ਹੈ ਜੀ ਇਹ ਜਿਹੜੇ ਗੈਂਗਸਟਰਸ ਹੁੰਦੇ ਨੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਇਹ ਸਾਰੇ ਜਿਹੜੇ ਵਲਨਰੇਬਲ ਯੂਥ ਹੁੰਦੇ ਨੇ ਉਹਨਾਂ ਨੂੰ ਹੀ ਬਤੌਰ ਇਹ ਆਪਣਾ ਫੂਟ ਸੋਲਜਰਸ ਰਿਕਰੂਟ ਕਰਦੇ ਨੇ ਚੰਦ ਪੈਸਿਆਂ ਵਾਸਤੇ ਜਿਨ੍ਹਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਤੇ ਜਿਹਦੇ ਕਾਰਨ ਪੁਲਿਸ ਨੂੰ ਇਹਨਾਂ ਦੀ ਔਰ ਇਹਨਾਂ ਨੂੰ ਅਰੈਸਟ ਕਰਨਾ ਵੀ ਥੋੜਾ ਮੁਸ਼ਕਿਲ ਹੋ ਜਾਂਦਾ ਹੈ ਇਸ ਲਈ ਜਨਰਲੀ ਇਹੋ ਜਿਹੇ ਹੀ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਹੈਗਾ ਬਤੌਰ ਸ਼ੂਟਰ ਜਾਂ ਆਪਣੇ ਵਕ ਵਕ ਮੁਕਦਮਿਆਂ ਵਿੱਚ ਕਰਿੰਦਿਆਂ ਦੀ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਹੈ। ਇਹਨਾਂ ਕੋਈ ਟ੍ਰੇਨਿੰਗ ਵਗੈਰਾ ਕੋਈ ਦਿੰਦੇ ਨੇ ਸ਼ੂਟਿੰਗ ਦੇ ਜਿੱਦਾਂ ਇਹ ਸ਼ੂਟਰ ਬਣਦੇ ਨੇ ਫਿਰ ਜਾਂ ਕਿੱਥੇ ਨਹੀਂ ਜੀ ਇਹਨਾਂ ਦੇ ਕੋਲ ਆਪਣਾ ਇਲੀਗਲ ਵੈਪਨ ਦਿੱਤੇ ਹੁੰਦੇ ਨੇ ਉਸ ਦੇ ਨਾਲ ਹੀ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਥੈਂਕ ਯੂ ਥੈਂਕ ਯੂ